ਪ੍ਰੋਸੀਜਰ ਫੋਲੋ ਕਰਨਾ ਪੈਂਦਾ ਹੈ।
ਕੀ ਅੰਮ੍ਰਿਤਪਾਲ ਸਿੰਘ ਹੋਣੀ ਲਾਅ ਨੂੰ ਹੁਣ ਫੋਲੋ ਕਰਨ ਲੱਗ ਗਏ ਨੇ? ਕੀ ਉਹ ਸੰਵਿਧਾਨ ਨੂੰ ਮੰਨਣ ਲੱਗ ਗਏ ਨੇ?
ਦੇਖੋ ਗਗਨਦੀਪ ਸਿੰਘ ਜੀ, ਜੇ ਆਪਾਂ ਸੰਵਿਧਾਨ ਨੂੰ ਮੰਨਣ ਵਾਲੀ ਗੱਲ ਕਰੀਏ ਤਾਂ ਤੁਸੀਂ ਇੱਕ ਸਿੱਖ ਹੋ, ਮੈਂ ਵੀ ਇੱਕ ਸਿੱਖ ਹਾਂ, ਭਾਈ ਅੰਮ੍ਰਿਤਪਾਲ ਸਿੰਘ ਵੀ ਇੱਕ ਸਿੱਖ ਨੇ। ਤੇ ਦੇਖੋ, ਸਿੱਖ ਗੁਰੂ ਸਾਹਿਬਾਨਾਂ ਨੇ ਆਖਿਆ ਨਾ ਹਮ ਹਿੰਦੂ ਨਾ ਮੁਸਲਮਾਨ। ਜੋ ਸੰਵਿਧਾਨ ਦੀ ਆਰਟੀਕਲ 25 ਹੈ, ਉਹ ਆਂਹਦਾ ਵੀ ਸਿੱਖ ਹਿੰਦੂ ਕਮਿਊਨਿਟੀ ਦਾ ਪਾਰਟ ਹੈ। ਹੁਣ ਤੁਸੀਂ ਦੱਸੋ, ਹੁਣ ਤੁਸੀਂ ਗੁਰੂ ਸਾਹਿਬਾਨਾਂ ਨੂੰ ਮੰਨੋਗੇ ਕਿ ਸੰਵਿਧਾਨ ਦੇ ਆਰਟੀਕਲ 25 ਨੂੰ ਮੰਨਣਗੇ? ਸੁਖਬੀਰ ਸਿੰਘ ਬਾਦਲ ਇਸ ਚੀਜ਼ ਦਾ ਜਵਾਬ ਦੇਵੇ, ਭਗਵੰਤ ਸਿੰਘ ਮਾਨ ਜਵਾਬ ਦੇਵੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜਵਾਬ ਦੇਵੇ ਵੀ ਉਹ ਮੰਨਣਗੇ ਕਿਸ ਨੂੰ? ਸਿੱਖ ਗੁਰੂ ਸਾਹਿਬਾਨਾਂ ਨੂੰ ਮੰਨਣਗੇ ਕਿ ਸੰਵਿਧਾਨ ਨੂੰ ਮੰਨਣਗੇ? ਤੇ ਉਹੀ ਭਾਈ ਅੰਮ੍ਰਿਤਪਾਲ ਸਿੰਘ ਨੇ ਗੱਲ ਆਖੀ ਸੀ ਵੀ ਮੈਂ ਸਿੱਖ ਗੁਰੂ ਸਾਹਿਬਾਨਾਂ ਨੂੰ ਮੰਨਦਾ, ਸਾਡੀ ਆਜ਼ਾਦ ਹੋਂਦ ਹੈ, ਅਸੀਂ ਗੁਰੂ ਸਾਹਿਬਾਨ ਦੇ ਜੋ ਬਣਾਏ ਹੋਏ ਆਜ਼ਾਦ ਸਿੱਖ ਹਾਂ ਤੇ ਅਸੀਂ ਉਸ 'ਚ ਮੰਨਦੇ ਹਾਂ। ਬਾਕੀ ਜੋ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਵੀ ਬਿਆਨ ਦਿੱਤਾ ਸੀ, ਦੀਪ ਸਿੱਧੂ ਨੇ ਵੀ ਬਿਆਨ ਦਿੱਤਾ ਸੀ ਵੀ ਜੋ ਵੀ ਸਾਡਾ ਕੋਈ ਪਲੇਟਫਾਰਮ ਹੈ, ਕੋਈ ਅਦਾਰਾ ਹੈ, ਚਾਹੇ ਸੰਵਿਧਾਨਕ ਹੋਵੇ, ਕਾਨੂੰਨੀ ਹੋਵੇ, ਪੋਲੀਟੀਕਲ ਹੋਵੇ, ਮੀਡੀਆ ਦਾ ਹੋਵੇ, ਅਸੀਂ ਕੋਈ ਅਦਾਰਾ ਖਾਲੀ ਨਹੀਂ ਛੱਡਾਂਗੇ। ਹਰੇਕ ਅਦਾਰੇ ਤੇ ਆਪਦੀ ਕੌਮ ਦੀ, ਆਪਦੀ ਪੰਜਾਬ ਦੀ ਆਵਾਜ਼ ਅਸੀਂ ਚੁੱਕਦੇ ਰਵਾਂਗੇ ਤੇ ਉਹੀ ਉਹ ਕਰ ਰਹੇ ਨੇ। ਇੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਕਲਿੱਪ ਵਾਇਰਲ ਹੁੰਦੀ ਹੈ ਵੀ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਆਖੀ ਸੀ ਵੀ ਜੇ ਕੋਈ ਸੰਵਿਧਾਨ ਦੀ ਧਾਰਾ ਦੇ ਨਾਲ ਕਿਸੇ ਬੰਦੀ ਸਿੰਘ ਦੀ ਰਿਹਾਈ ਹੋ ਸਕਦੀ ਹੈ ਤਾਂ ਅਸੀਂ ਉਹ ਧਾਰਾ ਦਾ ਇਸਤੇਮਾਲ ਕਿਉਂ ਨਾ ਕਰੀਏ। ਤਾਂ ਇਹ ਦੇਖੋ, ਇਹ ਬੜੇ ਜੋ ਇਹਨਾਂ ਵਿਰੋਧੀਆਂ ਦੇ ਬਿਆਨ ਨੇ, ਇਹ ਪੰਜਾਬ ਵਾਸੀਆਂ ਨੂੰ ਭੰਬਲ ਭੂਸੇ 'ਚ ਪਾਉਣ ਲਈ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਰਿਹਾ ਤੇ ਉਹੀ ਰਹੇਗਾ ਜੀ।
ਔਰ ਜਿਹੜੀ ਇਹ ਸੰਵਿਧਾਨ